ਆ ਕਈ ਭੈਣਾਂ ਵੀਰ ਕਹਿੰਦੇ ਆ, ਕਹਿੰਦੇ ਜੀ ਘਰ ਪਾਠ ਕਰਦੇ ਆ ਨੀਂਦਰ ਦਾ ਜ਼ੋਰ ਪੈ ਜਾਂਦਾ। ਆਖੋ ਸਤਨਾਮ। ਨੀਂਦਰ ਦਾ ਜ਼ੋਰ। ਮੈਂ ਕਹਾਂ ਮੈਨੂੰ ਨਹੀਂ ਪੈਂਦਾ, ਮੈਨੂੰ ਵੀ ਪੈਂਦਾ। ਇਹ ਨੀਂਦਰ ਕਲਯੁਗ ਦੀ ਫੌਜ ਹੈ, ਨੋਟ ਕਰਿਓ। ਨੀਂਦਰ, ਆਲਸ, ਦਲਿੱਦਰੀ, ਸੁਸਤੀ, ਵਾਸੀਆਂ ਆਉਣੀਆਂ, ਇਹ ਕਲਯੁਗ ਦੀ ਫੌਜ ਹੈ। ਜਦੋਂ ਤੁਸੀਂ ਬਾਣੀ ਪੜ੍ਹਦੇ ਹੋ, ਸਿਮਰਨ ਕਰਦੇ ਹੋ, ਕਲਯੁਗ ਫੌਜਾਂ ਭੇਜਦਾ ਕਿ ਇਸ ਕਲਯੁਗ ਵਿੱਚ ਕੋਈ ਜੁੜ ਨਾ ਜਾਵੇ। ਆਖੋ ਸਤਨਾਮ। ਜੁੜ ਨਾ ਜਾਵੇ। ਕੀ ਕਰਨਾ ਚਾਹੀਦਾ? ਆ ਗੁਰੂ ਅਮਰਦਾਸ ਮਹਾਰਾਜ ਨੇ ਦੇਣਾ ਦਿੱਤੀਆਂ। ਮੈਂ ਕਈ ਭੈਣਾਂ ਨੂੰ ਪੁੱਛਦਾ, ਜਦੋਂ ਕਹਿੰਦੀਆਂ ਨੇ ਵੀਰ ਜੀ ਪਾਠ ਕਰਦੇ ਆ ਨੀਂਦਰ ਆ ਜਾਂਦੀ, ਮੈਂ ਕਿਹਾ ਫਿਰ ਕੀ ਕਰਦੇ ਹੋ? ਕਹਿੰਦੇ ਕਰਨਾ ਕੀ, ਫਿਰ ਸੌਂ ਜਾਂਦੇ ਆ। ਆਖੋ ਸਤ। ਕਰਨਾ ਕੀ, ਫਿਰ ਸੌਂ ਜਾਂਦੇ ਆ, ਝੋਕ ਲੱਗ ਜਾਂਦੀ। ਗੱਲ ਚੋਂ ਗੱਲ ਨਿਕਲ ਆਈ ਹੈ। ਤਿੰਨ ਤਰ੍ਹਾਂ ਦੀ ਸਮਾਧੀ ਹੁੰਦੀ ਹੈ, ਇਹ ਸੁਣ ਲਿਓ। ਇੱਕ ਹੁੰਦੀ ਸੁਚੇਤ ਸਮਾਧੀ। ਅੱਖਾਂ ਬੰਦ ਨੇ, ਨੀਂਦ ਨਹੀਂ ਹੈਗੀ, ਤੁਸੀਂ ਸੁਚੇਤ ਹੋ। ਅੱਖਾਂ ਬੰਦ ਨੇ ਪਰ ਸੁਚੇਤ ਹੋ, ਸੁਰਤੀ ਸੁਚੇਤ ਹੈ, ਤੁਸੀਂ ਸੁਚੇਤ ਹੋ, ਜਾਗ ਰਹੇ ਹੋ, ਅੱਖਾਂ ਬੰਦ ਨੇ, ਜਿੱਥੇ ਜੁੜਨਾ ਜੁੜ ਰਹੇ ਹੋ, ਸਿਮਰਨ ਚੱਲ ਰਿਹਾ ਹੈ, ਸੁਰਤੀ ਤੇ ਪਹੁੰਚੇ ਹੋ, ਨਾਭੀ ਤੇ ਪਹੁੰਚੇ ਹੋ, ਹਿਰਦੇ ਤੇ ਪਹੁੰਚੇ ਹੋ, ਰੋਮ ਰੋਮ 'ਚ ਪਹੁੰਚੇ ਹੋ, ਇਹ ਅਵਸਥਾ ਨੇ। ਰਸਨਾ ਤੇ ਹੋ, ਜਾਪ ਰਸਨਾ ਤੋਂ ਕੰਠ 'ਚ ਆਉਂਦਾ, ਕੰਠ 'ਚੋਂ ਨਾਭੀ 'ਚ, ਨਾਭੀ 'ਚੋਂ ਸੁਰਤੀ 'ਚ, ਸੁਰਤੀ ਤੋਂ ਹਿਰਦੇ 'ਚ, ਹਿਰਦੇ 'ਚੋਂ ਰੋਮ ਰੋਮ 'ਚ। ਇਹ ਸਾਰੀਆਂ ਅਵਸਥਾ ਲਿਖੀਆਂ ਗੁਰੂ ਗ੍ਰੰਥ ਸਾਹਿਬ ਮਹਾਰਾਜ। ਅੱਖਾਂ ਬੰਦ ਨੇ, ਤੁਸੀਂ ਸੁਚੇਤ ਹੋ, ਸਿਮਰਨ ਚੱਲ ਰਿਹਾ, ਇਹਨੂੰ ਸੁਚੇਤ ਸਮਾਧੀ ਕਹਿੰਦੇ। ਮੇਰੇ ਨਾਲ ਬੀਤਦੀ ਹੈ, ਤੁਸੀਂ ਵੇਖ ਲਿਓ। ਕਈ ਵਾਰੀ ਤੁਸੀਂ ਅੱਖਾਂ ਬੰਦ ਕਰਕੇ ਸਿਮਰਨ ਕਰ ਰਹੇ ਹੋਵੋ, ਬਾਣੀ ਚੱਲ ਰਹੀ ਹੋਵੇ, ਤੇ ਕਈ ਵਾਰੀ ਨੋਟ ਕਰੋ ਨੀਂਦਰ ਜ਼ੋਰ ਪਾ ਦਿੰਦੀ ਹੈ। ਬੰਦਾ ਸਮਝਦਾ ਵੀ ਮੈਂ ਸਿਮਰਨ ਕਰ ਰਿਹਾ, ਪਰ ਹੁੰਦਾ ਨੀਂਦਰ 'ਚ। ਆਖੋ ਸਤਨਾਮ।
ਇਹਨੂੰ ਕਹਿੰਦੇ ਨੇ ਨੀਂਦਰ ਸਮਾਧੀ। ਮਤਲਬ 10-15 ਪੈਸੇ ਸੁਚੇਤ ਹੁੰਦਾ ਹੈ, 85 ਪੈਸੇ ਦੂਸਰੀ ਚੀਜ਼ 'ਚ ਹੁੰਦਾ ਹੈ, ਊਂਘ 'ਚ। ਇੱਕ ਹੈ ਸੁਚੇਤ ਸਮਾਧੀ, ਇੱਕ ਹੈ ਇਹ ਨਿੰਦਰਾਵਲ ਸਮਾਧੀ ਵੀ, ਜਿਹਦੇ 'ਚ ਬੰਦਾ ਹੁੰਦਾ ਨੀਂਦ 'ਚ, ਸਮਝਦਾ ਵੀ ਮੇਰੀ ਹਾਜ਼ਰੀ ਲੱਗ ਰਹੀ ਹੈ। ਤੀਜੀ ਹੁੰਦੀ ਅਪਸੈਟ ਸਮਾਧੀ, ਵੀ ਬੈਠੇ ਹੋ, ਕੋਸ਼ਿਸ਼ ਕੀਤੀ ਪਰ ਮਨ ਨਹੀਂ ਜੁੜਿਆ, ਲੱਗੀ ਨਹੀਂ, ਧਿਆਨ ਹੀ ਨਹੀਂ ਲੱਗਾ। ਇਹ ਤਿੰਨ ਤਰ੍ਹਾਂ ਦੀ ਸਮਾਧੀ ਹੈ। ਹੁਣ ਜਦੋਂ ਤੁਸੀਂ ਅੱਖਾਂ ਬੰਦ ਕਰ ਲਈਆਂ, ਸੁਚੇਤ ਹੋ, ਸਿਮਰਨ ਚੱਲ ਰਿਹਾ ਹੈ, ਉਹ ਤੇ ਵਧੀਆ। ਜੇ ਦੂਜੀ ਸਮਾਧੀ ਹੈ ਨਿੰਦਰਾਵਲ, ਵੀ ਜ਼ੋਰ ਨੀਂਦ ਦਾ ਹੈ ਤੇ ਕਿਤੇ ਕਿਤੇ ਬੰਦਾ ਇੰਜ ਵੀ ਲੱਗਦਾ ਹੈ, ਉਹਨੂੰ ਅੰਦਰੋਂ ਹੁੰਦਾ ਵੀ ਮੈਂ ਜੁੜਿਆ ਹੋਇਆ, ਹੁੰਦਾ ਨੀਂਦ 'ਚ, 85% ਨੀਂਦ 'ਚ ਹੁੰਦਾ, 10-12% ਸੁਚੇਤ ਹੁੰਦਾ। ਗੁਰੂ ਅਮਰਦਾਸ ਜੀ ਨੇ ਕਿਹਾ, ਜੇ ਸੁਚੇਤ ਸਮਾਧੀ ਨਹੀਂ ਲੱਗੀ, ਢਿੱਲਾ ਨਾ ਪਈਂ, ਹਿੰਮਤ ਕਰ, ਹਿੰਮਤ ਕਰ। ਮੈਂ ਇਸ਼ਾਰਾ ਦੇਣ ਲੱਗਾ ਜੀ, ਕਦੀ ਗੋਇੰਦਵਾਲ ਸਾਹਿਬ ਜਾਓਗੇ, ਉੱਥੇ ਬੋਰਡ ਲੱਗਾ, ਪੜ੍ਹਿਓ, ਗੁਰੂ ਅਮਰਦਾਸ ਮਹਾਰਾਜ ਇੱਥੇ ਕੇਸ ਕਿੱਲੀ ਨਾਲ ਬੰਨ੍ਹਦੇ ਸੀ। ਆਖੋ ਸਤਿਨਾਮ। ਮਹਾਰਾਜ ਪੂਰੇ ਨੇ, ਪਰ ਜਦੋਂ ਸਾਧਨਾ 'ਚ ਬਹਿਣਾ, ਨੀਂਦ ਨੇ ਜ਼ੋਰ ਪਾਣਾ ਤੇ ਕੇਸ ਕਿੱਲੀ ਨਾਲ, ਇਹ ਵੇਖ ਕੇ ਆਇਓ ਸਾਰੇ, ਗੋਇੰਦਵਾਲ ਸਾਹਿਬ ਜਾਓਗੇ, ਵੇਖ ਕੇ ਆਇਓ, ਕੇਸ ਕਿੱਲੀ ਨਾਲ ਬੰਨ੍ਹਣੇ ਸੁਚੇਤਤਾ ਲਿਆਉਣ ਲਈ। ਹੁਣ ਕਥਾ ਕਹਿਰ ਨਾ ਬਣ ਜੇ, ਤੁਸੀਂ ਕੇਸ ਕਿੱਲੀ ਨਾਲ ਨਹੀਂ ਬੰਨ੍ਹਣੇ, ਰੀਸ ਨਹੀਂ ਕਰਨੀ, ਗੁਰੂ ਅਮਰਦਾਸ ਦੀ ਰੀਸ ਨਹੀਂ ਕਰਨੀ ਮਹਾਰਾਜ ਜੀ ਦੀ। ਇਹ ਸਾਨੂੰ ਇਸ਼ਾਰਾ ਦਿੱਤਾ ਹੈ ਵੀ ਨੀਂਦ ਨੇ ਜ਼ੋਰ ਪਾਣਾ, ਵੇਖ ਲੈ ਮੈਨੂੰ ਵੀ ਪਾ ਰਹੀ ਹੈ। ਸਾਡੇ ਵਾਸਤੇ ਅਸੀਂ ਕੇਸ ਨਹੀਂ ਬੰਨ੍ਹਣੇ ਕਿੱਲੀ ਨਾਲ, ਰੀਸ ਨਹੀਂ ਕਰਨੀ, ਪਰ ਇੰਨਾ ਕੁ ਮੈਸੇਜ ਲੈਣਾ ਕਿ ਜੇ ਤੈਨੂੰ ਵੀ ਬਾਣੀ ਪੜ੍ਹਦਿਆਂ, ਪਾਠ ਕਰਦਿਆਂ ਨੀਂਦ ਆਵੇ ਤੇ ਹੱਥ ਤੇ ਹੱਥ ਧਰ ਕੇ ਨਾ ਬੈਠੀਂ, ਉੱਠ ਕੇ ਛਿੱਟੇ ਹੀ ਮਾਰ ਲੈ। ਆਖੋ ਸਤਿਨਾਮ। ਉੱਠ ਕੇ ਛਿੱਟੇ ਮਾਰ ਲੈ ਪਾਣੀ ਦੇ, ਫਿਰ ਤੁਰ ਕੇ ਕਰ ਲੈ, ਕਰਕੇ ਵੇਖਿਓ। ਨੀਂਦ ਜ਼ੋਰ ਪਾਵੇ, ਖਲੋ ਜਾਓ। ਪਲੰਗ ਤੇ ਬਾਣੀ ਪੜ੍ਹ ਰਹੇ ਹੋ, ਥੱਲੇ ਖਲੋ ਜਾਓ। ਤਾਂ ਵੀ ਨਹੀਂ ਹਟਦੀ, ਟੂਟੀ ਖੋਲ੍ਹੋ, ਛਿੱਟੇ ਮਾਰ ਲਓ ਖੁੱਲ੍ਹੇ।
ਤਾਂ ਵੀ ਨਹੀਂ ਹਟਦੀ, ਫਿਰ ਤੁਰ ਕੇ। ਪਰ ਗੁਰੂ ਅਮਰਦਾਸ ਜੀ ਦਾ ਇੱਕ ਮੈਸੇਜ ਹੈ, ਜੇ ਰੱਬ ਦਾ ਕੰਮ ਕਰਨਾ ਹੈ, ਸੁਚੇਤ ਹੋ ਕੇ ਕਰਨਾ ਹੈ। ਜੇ ਜ਼ੋਰ ਕਲਯੁਗ ਨੇ ਫੌਜ ਭੇਜਤੀ ਆਪਣੀ, ਗੁਰੂ ਦੀ ਓਟ ਲੈ ਕੇ ਉਹਦਾ ਮੁਕਾਬਲਾ ਕਰਨਾ ਹੈ। ਆਖੋ ਸਤਨਾਮ। ਗੁਰੂ ਦੀ ਓਟ ਲੈ ਕੇ ਹਿੰਮਤ ਰੱਖਣੀ, ਰੀਸ ਨਹੀਂ ਕਰਨੀ ਕੇਸ ਕਿੱਲੀ ਨਾਲ। ਪਰ ਉਹਨਾਂ ਦੇ ਕੇਸ ਕਿੱਲੀ ਨਾਲ ਬੰਨ੍ਹਣੇ ਇੱਕ ਮੈਸੇਜ ਹੈ ਵੀ ਵੇਖ ਨੀਂਦ ਜ਼ੋਰ ਪਾਉਂਦੀ ਹੈ, ਹਿੰਮਤ ਨਹੀਂ ਹਾਰਨੀ। ਆਖੋ ਸਤਨਾਮ। ਇਹ ਗੁਰੂ ਅਮਰਦਾਸ ਮਹਾਰਾਜ ਨੇ ਬਹੁਤ ਕੁਝ ਦਿੱਤਾ, ਇਹਨੂੰ ਖੋਜਣ ਦੀ ਲੋੜ ਹੈ। ਇਹ ਦੋ ਚੀਜ਼ਾਂ ਸਾਂਝੀਆਂ ਹੋਈਆਂ, ਸੁਰਤੀ ਵਾਲੀ ਤੇ ਸੁਚੇਤਤਾ ਵਾਲੀ। ਹਾਜ਼ਰੀ ਪ੍ਰਵਾਨ ਕਰਿਓ।